ਕਿਸਾਨ ਵੀਰੋ, ਅੱਜ 25 ਫਰਵਰੀ 2024, ਕਣਕ ਦੀ ਫਸਲ ਲਗਭਗ 100 ਦਿਨ ਪਲੱਸ ਹੋ ਚੁੱਕੀ ਆ। ਬਹੁਤ ਸੋਹਣੀ ਫਸਲ ਆ ਇਸ ਵਾਰ ਕਣਕ ਦੀ, ਪਰੰਤੂ ਜਦੋਂ ਨਿਸਾਰੇ ਵੇਲੇ ਨਾ ਦਿਨ ਦਾ ਟੈਂਪਰੇਚਰ ਹਾਈ ਤੇ ਰਾਤ ਦਾ ਲੋ ਟੈਂਪਰੇਚਰ ਹੋਣ ਲੱਗ ਜੇ, ਕਈ ਪ੍ਰੋਬਲਮਾਂ ਆ ਜਾਂਦੀਆਂ, ਜਿਵੇਂ ਤੇਲੇ ਦਾ ਅਟੈਕ, ਫੰਗਸ ਦਾ ਅਟੈਕ। ਜੇ ਨਿਸਾਰੇ ਵੇਲੇ ਟੈਂਪਰੇਚਰ ਹਾਈ ਹੋ ਜੇ, ਦਾਣੇ ਮਾਜੂ ਹੋ ਜਾਂਦੇ ਆ, ਫੋਕ ਬਣ ਜਾਂਦੀ ਆ ਦਾਣਿਆਂ 'ਚ, ਫਿਰ ਝਾੜ ਤੇ ਇਫੈਕਟ ਪੈਣਾ ਹੀ ਪੈਣਾ। ਕਿਹੜੀ ਉਹ ਸਪਰੇਅ ਕਰੀਏ ਕਿ ਆਪਾਂ ਉਸ ਵੈਰਾਈਟੀ ਦਾ ਵਧੀਆ ਝਾੜ ਲੈ ਸਕੀਏ? ਸੋ ਤੁਸੀਂ ਆਪਣੇ ਚੈਨਲ Kisan & Farming ਤੇ ਹੋ, ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ ਜੀ। ਕਿਸਾਨ ਵੀਰੋ, ਨਿਸਾਰੇ ਵੇਲੇ ਕਣਕ ਨੂੰ ਤੇਲਾ, ਉੱਲੀ ਰੋਗ ਤੇ ਗਰਮ ਟੈਂਪਰੇਚਰ ਤੋਂ ਬਚਾਉਣਾ ਬਹੁਤ ਜ਼ਰੂਰੀ ਹੈ। ਜੇ ਤਿੰਨਾਂ ਵਿੱਚੋਂ ਇੱਕ ਵੀ ਸਮੱਸਿਆ ਖੇਤ 'ਚ ਆ ਜੇ, ਇਹਦੇ ਨਾਲ ਦਾਣੇ ਮਾਜੂ ਤੇ ਝਾੜ ਤੇ ਬਹੁਤ ਇਫੈਕਟ ਪੈਂਦਾ। ਹੁਣ ਆਪਾਂ ਗੱਲ ਕਰਦੇ ਹਾਂ ਤੇਲਾ। ਨਿਸਾਰੇ ਵੇਲੇ ਜੇ ਖੇਤ 'ਚ ਤੇਲਾ, ਰਸ ਚੂਸਕ ਕੀੜਿਆਂ ਦਾ ਅਟੈਕ ਆ ਜਾਂਦਾ, ਇਹਦੇ ਨਾਲ ਨਾ ਬੱਲੀਆਂ 'ਚੋਂ ਰਸ ਬਹੁਤ ਪੀ ਜਾਂਦਾ, ਫਿਰ ਦਾਣੇ ਮਾਜੂ ਹੋ ਜਾਂਦੇ ਆ, ਕਈ ਬੂਟੇ ਸੁੱਕ ਵੀ ਜਾਂਦੇ ਆ, ਇਹਦੇ ਨਾਲ ਝਾੜ ਬਹੁਤ ਘਟਦਾ, ਪਰ ਐਡੀ ਵੱਡੀ ਪ੍ਰੋਬਲਮ ਨਹੀਂ, ਨਾਰਮਲ ਸਪਰੇਹਾਂ ਨਾਲ ਹੀ ਮਰ ਜਾਂਦਾ। ਅਕਸਰ ਤੇਲੇ ਦਾ ਅਟੈਕ ਖੇਤ 'ਚ ਇੱਕ ਸਾਈਡ ਤੋਂ ਸ਼ੁਰੂ ਹੁੰਦਾ, ਜਿੱਧਰ ਸਰੋਂ ਹੋਵੇ ਜਾਂ ਆਪਣੇ ਦਰਖਤ ਜ਼ਿਆਦੇ ਲੱਗੇ ਹੋਣ। ਜੇ ਤੁਹਾਨੂੰ ਸਟਾਰਟਿੰਗ 'ਚ ਹੀ ਇਹਦਾ ਪਤਾ ਲੱਗ ਜਾਂਦਾ, ਤੁਸੀਂ ਖੇਤ ਦੇ ਆਲੇ ਦੁਆਲੇ ਚਾਰ ਢੋਲੀਆਂ ਖੇਤ 'ਚ ਜੇ ਸਪਰੇਅ ਕਰ ਦਿੰਦੇ ਹੋ ਤਾਂ ਇਹਦੇ ਅਟੈਕ ਤੋਂ ਬਚ ਸਕਦੇ ਹੋ। ਹੁਣ ਆ ਮੇਰੀ 1 ਨਵੰਬਰ ਦੀ ਬਿਜਾਈ ਹੈ ਜੀ। ਅਗੇਤੀਆਂ ਵੈਰਾਈਟੀ ਬਿਜਾਈਆਂ ਨੇ, ਜਿਹੜੀਆਂ ਵੈਰਾਈਟੀਆਂ ਤੁਹਾਡੀਆਂ ਬੀਜੀਆਂ, ਉਹਨਾਂ ਵਿੱਚ ਇਸ ਵਕਤ ਤੇਲੇ ਦਾ ਬਹੁਤ ਅਟੈਕ ਆ। ਉਹਦੇ ਵਾਸਤੇ ਮੈਂ ਤੁਹਾਨੂੰ ਇੱਕ ਦੋ ਟੈਕਨੀਕਲ ਦੱਸਦਾ, ਜਿਵੇਂ ਤਰਲ ਅਕਟਾਰਾ। ਹਾਂਜੀ, ਤਰਲ ਅਕਟਾਰਾ ਹੀ ਸੁਣਿਆ ਤੁਸੀਂ, ਜਿਹਦੇ ਨਾਲ ਆਪਾਂ ਬੀਜ ਸੋਧਦੇ ਹੁੰਦੇ ਆ। ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਆ, ਜੇ ਕਣਕ 'ਚ ਤੇਲਾ ਤਾਂ ਤੁਸੀਂ ਤਰਲ ਅਕਟਾਰਾ ਦੀ ਸਪਰੇਅ ਕਰੋ। 100 ਲੀਟਰ ਪਾਣੀ ਲੈ ਕੇ ਖੇਤ 'ਚ ਸਪਰੇਅ ਕਰਦੇ ਹੋ ਤਾਂ ਬਹੁਤ ਸੋਹਣਾ ਰਿਜ਼ਲਟ ਮਿਲਦਾ। ਜਾਂ ਪੁਰਾਣਾ ਆਪਣਾ ਉਹੀ ਟੈਕਨੀਕਲ ਆ ਜਾਂਦਾ ਇਮਿਡਾਕਲੋਪ੍ਰਿਡ 17.8% ਵਾਲਾ ਕਨਫੀਡੋਰ ਤੁਸੀਂ ਕਰ ਸਕਦੇ ਹੋ, ਇਹਦੇ ਵੀ ਬਹੁਤ ਸੋਹਣੇ ਰਿਜ਼ਲਟ ਨੇ। ਪਰੰਤੂ ਕਈ ਕਿਸਾਨ ਵੀਰ ਮੋਨੋ ਦੀ ਸਪਰੇਅ ਕਰੀ ਜਾਂਦੇ ਆ, ਮੋਨੋ ਦੇ ਬਹੁਤ ਮਾੜੇ ਇਫੈਕਟ ਪੈਂਦੇ ਆ, ਕਣਕ ਦੇ ਵਿੱਚ ਵੀ ਇਹਦਾ ਅਸਰ ਚਲਿਆ ਜਾਂਦਾ, ਇਹਦੀ ਵਰਤੋਂ ਨਾ ਕਰੋ। ਹੁਣ ਖੇਤ 'ਚ ਸੈਕੰਡ ਪ੍ਰੋਬਲਮ ਅੱਜ ਕੱਲ੍ਹ ਜਨਵਰੀ ਫਰਵਰੀ 'ਚ ਆ ਜਾਂਦੀ ਹੈ ਜੀ, ਪੀਲੀ ਕੁੰਗੀ ਜਾਂ ਹੋਰ ਕਈ ਫੰਗਸਾਂ ਨੇ ਜਿਹੜੀਆਂ ਕਣਕ ਤੇ ਅਟੈਕ ਕਰਦੀਆਂ ਨੇ। ਪਰੰਤੂ ਕਈ ਵੀਰ ਕਹਿੰਦੇ ਹੁੰਦੇ ਆ ਨਵੀਆਂ ਵੈਰਾਈਟੀਆਂ ਬੀਜੀਆਂ ਹੋਈਆਂ ਸਾਡੀਆਂ, ਇਹਨਾਂ ਤੇ ਨਹੀਂ ਇਹਦਾ ਅਸਰ ਹੁੰਦਾ। ਭਾਈ ਸਾਹਿਬ, ਹੁੰਦਾ ਕੀ ਆ, ਫੰਗਸ ਆ ਜਿਹੜੀ ਪੀਲੀ ਕੁੰਗੀ ਆ, ਇਹ ਖੇਤ ਵਿੱਚ ਮਿੱਟੀ ਵਿੱਚ ਰਚੀ ਹੋਈ ਆ। ਇਹ ਹੌਲੀ ਹੌਲੀ ਫਸਲਾਂ ਤੇ, ਤੁਹਾਡੀਆਂ ਨਵੀਆਂ ਵੈਰਾਈਟੀਆਂ ਤੇ ਵੀ ਇਹਦਾ ਬਹੁਤ ਮਾੜਾ ਪ੍ਰਭਾਵ ਪੈਂਦਾ। ਤੁਸੀਂ ਖੇਤ ਦਾ ਨਿਰੀਖਣ ਕਰੋ, ਵੱਟਾਂ ਦੇ ਨਾਲ ਨਾਲ ਨਾ ਤੁਹਾਨੂੰ ਪੱਤੇ ਪੀਲੇ ਪੀਲੇ ਦਿਖਾਈ ਦੇ ਰਹੇ ਹੋਣੇ ਆ, ਉਹਨਾਂ ਤੇ ਹਲਦੀ ਜਿਹੀ ਵੀ ਲੱਗੀ ਹੋਈ ਆ। ਇਹ ਵੀ ਇੱਕ ਫੰਗਸ ਦਾ ਅਟੈਕ ਹੀ ਹੁੰਦਾ, ਉੱਲੀ ਰੋਗ ਹੀ ਆ। ਇਹਦਾ ਵੀ ਝਾੜ ਤੇ ਬਹੁਤ ਮਾੜਾ ਅਸਰ ਪੈਂਦਾ ਜੇ ਜਨਵਰੀ ਫਰਵਰੀ 'ਚ ਜਾ ਕੇ ਇਦਾਂ ਦੀਆਂ ਅਟੈਕ ਵੀ ਆਉਣੇ ਸ਼ੁਰੂ ਹੋ ਜਾਂਦੇ ਆ। ਨਿਸਾਰੇ ਵੇਲੇ ਜੇ ਇਦਾਂ ਦੀ ਪ੍ਰੋਬਲਮ ਆ ਗਈ, ਫਿਰ ਵੀ ਝਾੜ ਘਟਦਾ ਹੈਗਾ। ਕੀ ਕਰੀਏ? ਤੁਹਾਨੂੰ ਖੇਤ 'ਚ ਟੈਬੂਕੋਨਾਜ਼ੋਲ ਜਾਂ ਟਿਲਟ ਦੀ ਸਪਰੇਅ ਕਰ ਦਿਓ। ਜੇ ਜ਼ਿਆਦਾ ਪ੍ਰੋਬਲਮ ਆ ਨਾ ਤੁਹਾਡੇ ਖੇਤ ਦੇ ਵਿੱਚ, ਤੁਸੀਂ ਨਟੀਵੋ ਜਾਂ ਐਮੀਸਟਾਰ ਟੌਪ ਵੀ ਲੈ ਸਕਦੇ ਹੋ। ਇਹ ਥੋੜੇ ਜਿਹੇ ਕੋਸਟਲੀ ਹੁੰਦੇ ਆ, ਇਹਦੇ ਵਿੱਚ ਦੋ ਦੋ ਸਾਲਟ ਹੁੰਦੇ ਆ। ਜੇ ਤੁਸੀਂ ਇਹ ਕਰਦੇ ਹੋ, ਇਹਦੇ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ।
ਹੁਣ ਲਾਸਟ 'ਚ ਮੈਂ ਤੁਹਾਨੂੰ ਦੱਸੂ, ਖੇਤ ਜਦੋਂ ਨਿੱਸਰ ਰਿਹਾ ਨਾ, ਖੇਤ ਵਧੀਆ ਨਿੱਸਰ ਗਿਆ ਤੁਹਾਡਾ ਖੇਤ ਆ, ਦੇਖੋ ਆਪਣਾ ਨਿਸਾਰਾ 60-70% ਹੋ ਚੁੱਕਿਆ, ਟੈਂਪਰੇਚਰ ਗਰਮ ਹੋ ਜਾਂਦਾ ਨਾ, ਫਿਰ ਵੀ ਦਾਣੇ ਮਾਜੂ ਹੋ ਜਾਣੇ ਆ, ਜਿਵੇਂ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ। ਇਹਦਾ ਹੱਲ ਹੈਗਾ, ਤੁਸੀਂ ਇਹਦੇ ਉੱਤੇ 13045 NPK ਦੀ ਸਪਰੇਅ ਕਰੋ। ਇਹਦੇ ਵਿੱਚ ਨਾਈਟ੍ਰੋਜਨ ਤੇ ਪੋਟਾਸ਼ ਹੁੰਦਾ। ਨਿਸਾਰੇ ਵੇਲੇ ਥੋੜੀ ਮਾਤਰਾ 'ਚ ਜੇ ਨਾਈਟ੍ਰੋਜਨ ਦਿੰਦੇ, ਉਹਦੇ ਨਾਲ ਵੀ ਝਾੜ ਵਧੀਆ ਹੁੰਦਾ। ਪੋਟਾਸ਼ ਵੀ ਬਹੁਤ ਜ਼ਰੂਰੀ ਆ। ਪੋਟਾਸ਼ ਦਾ ਕੰਮ ਕਈ ਹੁੰਦੇ ਆ। ਦੇਖੋ, ਪਹਿਲਾ ਕੰਮ ਤੱਤਾਂ ਨੂੰ ਦਾਣਿਆਂ ਵੱਲ ਨੂੰ ਲੈ ਕੇ ਜਾਣੇ, ਦਾਣੇ ਮੋਟੇ ਚਮਕਦਾਰ ਬਣ ਜਾਂਦੇ ਆ। ਗਰਮੀ ਹੋ ਜਾਂਦੀ ਆ, ਬੂਟਾ ਹਾਈ ਟੈਂਪਰੇਚਰ ਦਾ ਸਾਹਮਣਾ ਕਰ ਪਾਉਂਦਾ ਜੇ ਉਹ 'ਚ ਪੋਟਾਸ਼ ਦੀ ਭਰਪੂਰ ਮਾਤਰਾ। 3 ਨੰਬਰ ਤੇ ਪੋਟਾਸ਼ ਦਾ ਕੰਮ ਹੁੰਦਾ ਜੀ ਤਣਾ ਮਜ਼ਬੂਤ ਕਰਨਾ। ਅਕਸਰ ਤੁਸੀਂ ਦੇਖਿਆ ਜਦੋਂ ਨਾ ਖੇਤ ਨਿੱਸਰ ਜਾਂਦਾ, ਮਾੜੀ ਜਿਹੀ ਹਵਾ ਚੱਲੀ ਨਹੀਂ ਤੇ ਖੇਤ ਡਿੱਗ ਪੈਂਦਾ, ਜਾਂ ਯੂਰੀਆ ਜ਼ਿਆਦਾ ਪਾਇਆ ਹੁੰਦਾ, ਇਹਦੇ ਨਾਲ ਤਣਾ ਮਜ਼ਬੂਤ ਹੋ ਜਾਂਦਾ, ਫਸਲ ਖੜੀ ਰਹਿੰਦੀ ਆ। ਜੇ ਨਾ ਹੁਣ ਫਸਲ ਖੜੀ ਰਹੇਗੀ, ਝਾੜ ਆਪਣਾ ਬਹੁਤ ਵਧੀਆ ਹੋਊਗਾ। ਲਾਸਟ 'ਚ ਮੈਂ ਐਂ ਕਹੂੰਗਾ ਕਿਸਾਨ ਵੀਰੋ, ਮਿਹਨਤਾਂ ਕਰੀਆਂ ਹੋਈਆਂ ਨੇ, ਫਸਲਾਂ ਬਹੁਤ ਸੋਹਣੀਆਂ ਨੇ। ਜੇ ਤੁਸੀਂ ਅਖੀਰ 'ਚ ਜਾ ਕੇ ਉਹਨੂੰ ਤੇਲੇ ਤੋਂ ਬਚਾ ਲੈਂਦੇ ਹੋ, ਉਹਨੂੰ ਉੱਲੀ ਰੋਗ ਤੋਂ ਬਚਾ ਲੈਂਦੇ ਹੋ, ਉਹਨੂੰ ਗਰਮ ਟੈਂਪਰੇਚਰ ਤੋਂ ਬਚਾਉਣ ਲਈ ਉਹਦੇ ਉੱਤੇ ਇੱਕ ਵਧੀਆ NPK 13045 ਦੀ ਸਪਰੇਅ ਕਰ ਦਿੰਦੇ ਹੋ ਨਾ, ਤੁਸੀਂ ਉਸ ਵੈਰਾਈਟੀ ਦਾ ਜਿਹੜਾ ਵੱਧ ਤੋਂ ਵੱਧ ਝਾੜ ਆ ਉਹ ਪ੍ਰਾਪਤ ਕਰ ਸਕੋਗੇ। ਜੇ ਤੁਸੀਂ ਇਹਨਾਂ ਚੋਂ ਤਿੰਨੇ ਸਾਲਟ ਕਰਨੇ ਆ, ਤਿੰਨੇ ਹੀ ਦਵਾਈਆਂ ਟੈਕਨੀਕਲ ਖੇਤ 'ਚ ਕਰਨੀਆਂ ਨੇ, ਤਾਂ ਇਹਨਾਂ ਦਾ ਘੋਲ ਅਲੱਗ-ਅਲੱਗ ਬਣਾ ਸਕਦੇ ਹੋ। ਜਿਵੇਂ NPK ਆ, ਇਹਨੂੰ ਅਲੱਗ ਬਾਲਟੀ 'ਚ ਘੋਲ ਲਿਓ, ਇਹ ਫੰਗੀਸਾਈਡ ਆ, ਉਹਨੂੰ ਅਲੱਗ ਬਾਲਟੀ 'ਚ ਘੋਲ ਲਿਓ, ਤੇਲੇ ਵਾਲੀ ਨੂੰ ਡਾਇਰੈਕਟ ਤੁਸੀਂ ਢੋਲੀ 'ਚ ਪਾਓਗੇ, ਉਹ ਵਧੀਆ। ਇਸ ਤਰ੍ਹਾਂ ਤੁਸੀਂ 150 ਲੀਟਰ, 150 ਲੀਟਰ ਪਾਣੀ ਪ੍ਰਤੀ ਕਿੱਲੇ ਦਾ ਲੈ ਕੇ ਜੇ ਖੇਤ 'ਚ ਇਹਨਾਂ ਦੀ ਸਪਰੇਅ ਕਰਦੇ ਹੋ ਤਾਂ ਤੁਹਾਨੂੰ ਬਹੁਤ ਸੋਹਣੇ ਰਿਜ਼ਲਟ ਮਿਲਣਗੇ। ਜੋ ਉਸ ਵੈਰਾਈਟੀ ਦਾ ਵੱਧ ਤੋਂ ਵੱਧ ਝਾੜ ਆ, ਤੁਸੀਂ ਉਹ ਪ੍ਰਾਪਤ ਕਰ ਸਕੋਗੇ। ਲਾਸਟ 'ਚ ਮੈਂ ਕਿਸਾਨ ਵੀਰਾਂ ਨੂੰ ਐਂ ਕਹੂੰਗਾ, ਕਿਸਾਨੀ ਅੰਦੋਲਨ ਚੱਲ ਰਿਹਾ, ਉਹਦਾ ਸਾਥ ਅਲੱਗ-ਅਲੱਗ ਤਰੀਕਿਆਂ ਨਾਲ ਦਿਓ। ਜੇ ਤੁਸੀਂ ਉੱਥੇ ਆਰਥਿਕ ਮਦਦ ਕਰ ਸਕਦੇ ਹੋ, ਆਪ ਵੀ ਖੁਦ ਉੱਥੇ ਅੰਦੋਲਨ ਦੇ ਵਿੱਚ ਹਿੱਸਾ ਬਣੋ। ਉਹ ਯੂਨੀਅਨਾਂ ਜਿਹੜੀਆਂ ਹਜੇ ਘਰੇ ਬੈਠੀਆਂ ਨੇ, ਉਹਨਾਂ ਤੇ ਪ੍ਰੈਸ਼ਰ ਪਾਓ, ਉਹਨਾਂ ਨੂੰ ਜਿਵੇਂ ਕਹਿੰਦੇ ਹੁੰਦੇ ਆ ਡੰਡਾ ਚਾੜੋ ਉਹਨਾਂ ਤੇ ਵੀ ਤੁਸੀਂ ਵੀ ਉੱਥੇ ਜਾਓ ਤੇ ਕਿਸਾਨੀ ਅੰਦੋਲਨ 'ਚ ਸਾਥ ਦਿਓ। ਇਸ ਤਰ੍ਹਾਂ ਆਪਾਂ ਇਹ ਫਸਲਾਂ ਦਾ, ਨਹੀਂ ਤਾਂ ਇਹਨਾਂ ਨੂੰ ਕਿਸੇ ਨੇ ਖਰੀਦਣਾ ਹੀ ਨਹੀਂ ਬਾਈ। ਅੱਜ ਆਪਾਂ ਮੁੱਲ ਭਾਲਦੇ ਹਾਂ, ਕੋਈ ਸਮਾਂ ਇਹੋ ਜਿਹਾ ਆ ਜਾਣਾ ਇਹ ਫਸਲਾਂ ਨੂੰ ਕਿਸੇ ਨੇ ਖਰੀਦਣਾ ਨਹੀਂ, ਫਿਰ ਆਪਣੀ ਕਿਸਾਨੀ ਘਾਟੇ 'ਚ ਜਾਊਗੀ। ਕਿੱਦਾਂ ਦੀ ਵੀਡੀਓ ਲੱਗੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਤੇ ਚੈਨਲ ਸਾਡਾ Kisan & Farming ਨਾਂ ਦਾ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।